ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਦੇ ਅੰਦਰ ਵਧਦਾ ਹੋਇਆ ਪਖੰਡ, ਉਹਨੂੰ ਵੇਖ ਕੇ ਅੱਜ ਕੁਝ ਕਹਿਣ ਦਾ ਮਨ ਬਣਿਆ ਔਰ ਮੈਂ ਦੋ ਚਾਰ ਉਦਾਹਰਨਾਂ ਦੇ ਕੇ ਆਪਣੀ ਗੱਲ ਨੂੰ ਤੁਹਾਡੇ ਸਾਹਮਣੇ ਰੱਖਣ ਦਾ ਨਿਮਾਣਾ ਜਿਹਾ ਯਤਨ ਕਰ ਰਿਹਾ। ਤੁਸੀਂ ਵੇਖਿਆ ਖੇਤਾਂ ਦੇ ਬਾਹਰ ਬਹੁਤ ਥਾਵਾਂ ਦੇ ਉੱਤੇ ਨਾ ਵਾੜ ਲੱਗੀ ਹੁੰਦੀ ਹੈ, ਕਿੱਕਰਾਂ ਦੀ ਵਾੜ, ਕੰਡਿਆਂ ਵਾਲੀ ਤਾਰ ਦੀ ਵਾੜ ਜਾਂ ਕਈ ਤਰ੍ਹਾਂ ਦੀ ਵਾੜ ਹੈ, ਉਹ ਵਾੜ ਲੱਗੀ ਹੁੰਦੀ ਹੈ। ਔਰ ਵਾੜ ਉਸ ਖੇਤ ਦੇ ਬਾਹਰ-ਬਾਹਰ ਦਿਸਦੀ ਹੈ ਜਿਹਦੇ ਅੰਦਰ ਕੋਈ ਖੇਤੀ ਮਹਿੰਗੀ ਹੋਵੇ, ਬੀਜ ਮਹਿੰਗਾ ਹੋਵੇ, ਜਿਹਨੂੰ ਫਲ ਮਹਿੰਗਾ ਲੱਗਣਾ ਹੋਵੇ। ਹੁਣ ਐਦਾਂ ਕਦੇ ਨਹੀਂ ਹੋਇਆ ਵੀ ਅੰਦਰ ਹੋਣ ਕਿੱਕਰਾਂ ਦੇ ਬੂਟੇ, 2, 4, 5 ਖੱਤੇ, 5 ਏਕੜ ਅੰਦਰ ਕਿੱਕਰਾਂ ਬੀਜੀਆਂ ਹੋਣ ਤੇ ਚਾਰ ਚੁਫੇਰੇ ਜਿਹੜੀ ਵਾੜ ਹੈ ਨਾ, ਵਾੜ ਉਹਨਾਂ ਚੰਦਨ ਦੇ ਬੂਟਿਆਂ ਦੀ ਲਾਈ ਹੋਵੇ। ਐਦਾਂ ਕਦੀ ਨਹੀਂ ਹੋਇਆ। ਇਹਦੇ ਉਲਟ ਹੁੰਦਾ ਹੈ ਬਈ ਅੰਦਰ ਉਗਾਇਆ ਹੋਵੇ ਚੰਦਨ ਤੇ ਬਾਹਰ-ਬਾਹਰ ਜਿਹੜੀ ਵਾੜ ਹੈ ਨਾ, ਉਹ ਕੰਡੇ ਵਾਲੀ ਤਾਰ ਦੀ ਮਿਲ ਜਾਏਗੀ ਜਾਂ ਕਾਂਟੇਦਾਰ ਝਾੜੀਆਂ ਦੀ ਮਿਲ ਜਾਏਗੀ, ਤਾਂ ਕਿ ਚੰਦਨ ਦੀ ਲੱਕੜ ਤੱਕ ਪਹੁੰਚਣਾ ਔਖਾ ਹੋਵੇ। ਨੰਬਰ 2 ਦੇ ਉੱਤੇ ਪਹਿਲਾਂ ਦੋ ਚਾਰ ਉਦਾਹਰਨਾਂ ਦੇ ਲਵਾਂ, ਫਿਰ ਮੈਂ ਗੱਲ ਕਰਾਂਗਾ। ਇਸ ਤੋਂ ਅੱਗੇ ਚੱਲਦੇ ਹਾਂ। ਡੱਬਾ ਹੋਵੇ ਸੋਨੇ ਦਾ, ਉਹਦੇ ਅੰਦਰ ਪਿਆ ਹੋਵੇ ਲੋਹਾ, ਅੰਦਰ ਰੱਖਿਆ ਹੋਵੇ ਲੋਹਾ ਤੇ ਸੋਨੇ ਦਾ ਹੋਵੇ ਡੱਬਾ, ਇਹਨੂੰ ਤੁਸੀਂ ਪਾਗਲਪਨ ਕਹੋਗੇ ਜਾਂ ਸਿਆਣਪ ਕਹੋਗੇ? ਹਾਂ, ਇਹ ਤੇ ਮੰਨਿਆ ਜਾ ਸਕਦਾ ਹੈ ਵੀ ਲੋਹੇ ਦਾ ਡੱਬਾ ਹੈ ਔਰ ਉਹਦੇ ਅੰਦਰ ਰੱਖਿਆ ਹੈ ਸੋਨਾ, ਗਹਿਣੇ ਰੱਖੇ ਨੇ, ਕੜਾ, ਮੁੰਦੀ, ਛੱਲਾ, ਝਾਂਜਰ, ਦੂਜਾ ਤੀਜਾ ਚੀਜ਼ਾਂ ਰੱਖੀਆਂ ਨੇ ਤੇ ਉਹਨੂੰ ਲੌਕ ਲਾਇਆ ਹੈ, ਪਰ ਡੱਬਾ ਲੋਹੇ ਦਾ। ਡੱਬਾ ਲੋਹੇ ਦਾ ਚੱਲ ਜਾਏਗਾ, ਅੰਦਰ ਸੋਨਾ ਹੋਣਾ ਬੜਾ ਜ਼ਰੂਰੀ ਹੈ। ਅਗਰ ਸੋਨੇ ਦਾ ਡੱਬਾ ਹੈ, ਅੰਦਰ ਲੋਹਾ ਰੱਖੋਗੇ ਔਰ ਲੌਕ ਲਾ ਕੇ ਰੱਖੋਗੇ ਤੇ ਜਿਹਨੂੰ ਵਿਖਾਓਗੇ ਨਾ, ਉਹ ਮੁਸਕਰਾਉਂਦਾ ਹੋਇਆ ਕਹੇਗਾ, "ਇਹ ਕੀ ਪਾਗਲਪਨ ਹੈ?" ਕਿਉਂਕਿ ਅੰਦਰ ਸੋਨਾ ਤੇ ਬਾਹਰ ਲੋਹਾ। ਇਸ ਤੋਂ ਅੱਗੇ ਚੱਲਦੇ ਹਾਂ। ਇੱਕ ਨੁਕਤੇ ਨੂੰ ਸਮਝ ਲਓ ਕਿ ਵਾੜ ਹਮੇਸ਼ਾ ਸਸਤੀ ਹੁੰਦੀ ਤੇ ਜਿਹੜੀ ਵਾੜ ਦੇ ਅੰਦਰ ਚੀਜ਼ ਹੁੰਦੀ ਹੈ ਨਾ, ਉਹ ਹਮੇਸ਼ਾ ਮਹਿੰਗੀ ਹੁੰਦੀ ਹੈ। ਹੁਣ ਮੈਂ ਇੱਧਰਲੇ ਪਾਸੇ ਆਵਾਂ, ਜੋ ਮੈਂ ਕਹਿਣਾ ਚਾਹੁੰਦਾ। ਲਿਬਾਸ ਜਿਹਨੂੰ ਧਾਰਮਿਕ ਨਾਂ ਦੇ ਦਿੱਤਾ ਹੈ, ਹਾਲਾਂ ਧਰਮ ਦੇ ਅੰਦਰ ਲਿਬਾਸ ਹੁੰਦਾ ਨਹੀਂਗਾ। gurbani ਦੇ ਅੰਦਰ ਕਿਸੇ ਵੀ ਇੱਕ ਰੰਗ ਦਾ ਜ਼ਿਕਰ ਨਹੀਂ ਆਇਆ। gurbani ਦੇ ਅੰਦਰ ਕਿਸੇ ਇੱਕ ਲਿਬਾਸ ਦਾ ਜ਼ਿਕਰ ਨਹੀਂ ਆਇਆ ਵੀ ਚੋਲਾ ਹੋਵੇ, ਪਜਾਮਾ ਹੋਵੇ, ਪਜਾਮਾ ਨਾ ਹੋਵੇ, ਸਿਰ ਤੇ ਦਮਾਲਾ ਹੋਵੇ ਜਾਂ ਐਦਾਂ ਦੀ ਪੱਗ ਹੋਵੇ, ਕਿਹੜੇ ਰੰਗ ਦੀ ਹੋਵੇ। ਬਿਲਕੁਲ 1% ਵੀ ਬਾਣੀ ਦੇ ਅੰਦਰੋਂ ਇਹ ਜ਼ਿਕਰ ਨਹੀਂ ਮਿਲਦਾ, ਨਾ ਮਿਲੇਗਾ। ਪੜ੍ਹ ਕੇ ਵੇਖ ਲਿਓ।
ਹੁਣ ਜਿਹੜਾ ਲਿਬਾਸ, ਚਿੱਟੇ ਰੰਗ ਦਾ ਲਿਬਾਸ, ਚੋਲਾ ਤੇ ਗੋਲ ਪੱਗ, ਇਹਨੂੰ ਅਸੀਂ ਜੋੜ ਦਿੱਤਾ ਧਰਮ ਦੇ ਨਾਲ, ਆਪਣੇ ਆਪ ਹੀ ਪਰਸੈਪਸ਼ਨ ਬਣਾ ਲਈ, ਧਾਰਨਾ ਬਣਾ ਲਈ ਵੀ ਇਹ ਧਾਰਮਿਕ ਬੰਦਾ ਹੋਏਗਾ ਕਿਉਂਕਿ ਲਿਬਾਸ ਇਦਾਂ ਦਾ ਪਾਇਆ। ਲਿਬਾਸ ਤੇ ਬਗਲੇ ਦਾ ਵੀ ਇਦਾਂ ਦਾ ਹੀ ਹੁੰਦਾ ਹੈ, ਸਿਰ ਤੋਂ ਲੈ ਕੇ ਪੈਰਾਂ ਤੱਕ ਸਾਰਾ ਹੀ ਚਿੱਟਾ ਹੁੰਦਾ ਹੈ ਔਰ ਅੱਖਾਂ ਵੀ ਬੰਦ ਕੀਤੀਆਂ ਹੁੰਦੀਆਂ ਪਖੰਡੀ ਸਾਧਾਂ ਵਾਂਗੂ, ਪਰ ਅੰਦਰ ਕੀ ਹੈ? ਅੰਦਰ ਤੇ ਸੋਨਾ ਨਹੀਂ ਹੈ, ਅੰਦਰ ਤੇ ਚੰਦਨ ਨਹੀਂ, ਅੰਦਰ ਸੋਚ ਤੇ ਖੋਟੀ ਹੈ ਨਾ। ਤੇ ਸੋਚ ਖੋਟੀ ਹੈ, ਤਲਾਬ ਦੇ ਕੰਢੇ ਤੇ ਬੈਠਾ ਹੁੰਦਾ ਹੈ, ਅੱਖਾਂ ਬੰਦ ਕਰਕੇ ਇੱਕ ਲੱਤ ਤੇ ਖਲੋਤਾ ਹੁੰਦਾ ਹੈ ਤੇ ਸੋਚ ਇਹ ਹੁੰਦੀ ਵੀ ਕਦੋਂ ਕੋਈ ਡੱਡੀ ਮੱਛੀ ਸਾਹਮਣੇ ਆਵੇ ਤੇ ਝਪਟਾ ਮਾਰ ਕੇ ਉਹਨੂੰ ਕਾਬੂ ਕਰ ਲਵਾਂ। ਪਖੰਡੀ ਸਾਧਾਂ ਦਾ ਵੀ ਅੱਜ ਕੱਲ੍ਹ ਇਹੀ ਕੰਮ ਹੈ। ਖੈਰ, ਮੈਂ ਗੱਲ ਕਹਿ ਰਿਹਾ ਸਾਂ ਵੀ ਲਿਬਾਸ ਸਿਰਫ ਬਾਹਰ ਬਾਹਰ ਹੈ, ਲਿਬਾਸ ਸਿਰਫ ਇੱਕ ਵਾੜ ਦੀ ਤਰ੍ਹਾਂ ਹੈ, ਪਰ ਅੰਦਰ ਚਾਹੀਦਾ ਸੀ ਸੱਚ, ਅੰਦਰ ਚਾਹੀਦਾ ਸੀ ਬਾਣੀ ਦਾ ਸਿਧਾਂਤ, ਅੰਦਰ ਚਾਹੀਦਾ ਸੀ ਬਾਣੀ ਦਾ ਪ੍ਰਕਾਸ਼। ਅੰਦਰੋਂ ਸੁੱਚਾ ਹੁੰਦਾ ਤੇ ਬਾਹਰ ਲਿਬਾਸ ਕੋਈ ਵੀ ਹੁੰਦਾ ਚੱਲ ਜਾਣਾ ਸੀ, ਪਰ ਲਿਬਾਸ ਤੂੰ ਬਣਾ ਲਿਆ ਚਿੱਟਾ, ਲੋਕਾਂ ਦੇ ਮਨ ਦੇ ਅੰਦਰ ਇਹ ਵਹਿਮ ਬਹਿ ਗਿਆ ਵੀ ਇਹ ਧਰਮੀ ਹੈ। ਪਰ ਜਦੋਂ ਤੈਨੂੰ ਖੋਲ੍ਹ ਕੇ ਵੇਖਿਆ, ਤੇਰੇ ਅੰਦਰੋਂ ਲੀਰਾਂ ਨਿਕਲੀਆਂ, ਜਿਵੇਂ ਖਿੱਦੋ ਖੋਲ੍ਹਣ ਤੋਂ ਬਾਅਦ ਲੀਰਾਂ ਨਿਕਲਦੀਆਂ। ਤੇਰਾ ਮਨ ਖੋਟਾ ਨਿਕਲਿਆ, ਤੂੰ ਵਿਭਚਾਰੀ ਨਿਕਲਿਆ, ਤੂੰ ਬੇਈਮਾਨ ਨਿਕਲਿਆ, ਤੂੰ ਠੱਗ ਨਿਕਲਿਆ, ਤੂੰ ਅਯਾਸ਼ ਨਿਕਲਿਆ, ਤੂੰ ਬਦਮਾਸ਼ ਵੀ ਨਿਕਲਿਆ। ਔਰ ਇਹੋ ਜਿਹੇ ਕਿੱਸੇ ਜਿਹੜੇ ਮੈਂ ਨਾਂ ਲਏ ਨੇ, ਹਰ ਚੌਥੇ ਦਿਨ ਤੁਹਾਡੇ ਘਟਦੇ ਹੋਏ ਨਜ਼ਰ ਪੈਂਦੇ ਹੀ ਨੇ। ਕਦੀ ਕਿਸੇ ਦਾ ਕਿੱਸਾ ਸਾਹਮਣੇ ਆ ਜਾਂਦਾ ਹੈ, ਕਦੀ ਕਿਸੇ ਦੀ ਕਹਾਣੀ ਸਾਹਮਣੇ ਆ ਜਾਂਦੀ, ਉਹ ਥੋੜ੍ਹਾ ਜਿਹਾ ਟਾਈਮ ਰੌਲਾ ਪੈਂਦਾ, ਉਦੋਂ ਬਾਅਦ ਫਿਰ ਉਹ ਬ੍ਰਹਮ ਗਿਆਨੀ ਬਣ ਜਾਂਦਾ ਔਰ ਲੋਕ ਮੰਨਣ ਵਾਲੇ ਮੰਨ ਲੈਂਦੇ ਨੇ। ਮੈਂ ਅਕਸਰ ਇੱਕ ਗੱਲ ਕੋਟ ਕਰਦਾ ਆ ਰਿਹਾ ਬਈ ਲੁੱਟੇ ਜਾਣ ਵਾਲਿਆਂ ਦੀ ਲਾਈਨ ਜਦੋਂ ਬੜੀ ਲੰਮੀ ਹੋਵੇ, ਭੋਲੇ ਲੋਕ, ਅਗਿਆਨੀ ਲੋਕ, ਨਾਸਮਝ ਲੋਕ, ਉਹਨਾਂ ਦੀ ਕਤਾਰ ਲੰਮੀ ਹੋਵੇ ਤੇ ਲੁਟੇਰਾ ਲੁੱਟੇ ਕਿਉਂ ਨਾ? ਫਿਰ ਪਖੰਡੀ ਸਾਧ ਲੁੱਟਣ ਕਿਉਂ ਨਾ, ਜਦੋਂ ਲੁੱਟਣ ਵਾਲਿਆਂ ਦੀ ਭੀੜ ਬੜੀ, ਲੁੱਟੀਣ ਵਾਲਿਆਂ ਦੀ ਭੀੜ ਬੜੀ ਹੈ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਨਾਂ ਰੱਖਿਆ ਹੈ ਮੈਂ ਕੌਮ ਦਾ ਪ੍ਰਚਾਰਕ ਹਾਂ, ਨਾਂ ਰੱਖਿਆ ਹੈ ਮੈਂ ਕੌਮ ਦਾ ਪ੍ਰਚਾਰ ਕਰਦਾ, ਮੈਂ ਕੌਮ ਦਾ ਬਾਬਾ ਹਾਂ, ਮੈਂ ਕੌਮ ਦਾ ਸੇਵਾਦਾਰ ਹਾਂ। ਪਰ ਹੁੰਦਾ ਕਿਹਦਾ ਸੇਵਾਦਾਰ ਹੈ? ਜਾਂ ਸ੍ਰੀ ਚੰਦ ਦਾ ਸੇਵਾਦਾਰ, ਜਾਂ ਧੀਰ ਮੱਲੀਆਂ ਦਾ ਸੇਵਾਦਾਰ, ਜਾਂ ਵਡਭਾਗ ਸਿੰਘ ਦਾ ਸੇਵਾਦਾਰ, ਜਾਂ ਮਨਮਤ ਦਾ ਸੇਵਾਦਾਰ ਤੇ ਜਾਂ gurmat ਵਿਰੋਧੀ ਤਾਕਤਾਂ ਦਾ ਸੇਵਾਦਾਰ। ਪਰ ਲਿਬਾਸ ਸਾਹਮਣੇ ਪਾ ਲਿਆ ਚਿੱਟਾ, ਵਾੜ ਬਣਾ ਲਈ ਚੰਗੀ, ਅੰਦਰ ਜਿਹੜਾ ਮਨ ਏ ਉਹ ਖੋਟੇ ਦਾ ਖੋਟਾ ਰਿਹਾ, ਅੰਦਰ ਖੋਟ ਚੱਕੀ ਫਿਰਦਾ। ਸ੍ਰੀ ਚੰਦ ਦਾ ਪਹਿਰਾਵਾ ਨਹੀਂ, ਅਗਰ ਤੂੰ ਸ੍ਰੀ ਚੰਦ ਦਾ ਪ੍ਰਚਾਰ ਕਰਨਾ ਹੈ ਤੇ ਮੈਂ ਬੜੀ ਵਾਰ ਇਹ ਗੱਲ ਕਹਿਣਾ ਹੁੰਨਾ ਵੀ ਲੰਗੋਟ ਲਾਹ, ਪਤਾ ਲੱਗ ਜਾਏ, ਸਿਰ 'ਚ ਸਵਾਹ ਪਾ, ਜੜਾਵਾਂ ਬਣਾ, ਪਤਾ ਲੱਗ ਜਾਏ ਵੀ ਤੂੰ ਗੁਰੂ ਨਾਨਕ ਦਾ ਪ੍ਰਚਾਰਕ ਨਹੀਂ, ਤੂੰ ਸ੍ਰੀ ਚੰਦ ਦਾ ਪ੍ਰਚਾਰਕ ਹੈ। ਤੂੰ ਬਾਹਰੋਂ ਨਾਂ ਰੱਖ ਲਿਆ ਹੈ, ਮੈਂ ਕੌਮ ਦਾ ਪ੍ਰਚਾਰਕ ਹਾਂ, ਮੈਂ ਬਾਣੀ ਦਾ ਪ੍ਰਚਾਰਕ ਹਾਂ, ਮੈਂ ਗੁਰੂ ਨਾਨਕ ਸਾਹਿਬ ਦਾ ਪ੍ਰਚਾਰਕ ਹਾਂ, ਪਰ ਤੇਰੀ ਜ਼ੁਬਾਨ ਚੋਂ ਨਿਕਲਦੀ ਪਖੰਡੀ ਸਾਧਾਂ ਦੀ ਮਹਿਮਾ, ਜ਼ੁਬਾਨ ਚੋਂ ਨਿਕਲਦੀ ਸ੍ਰੀ ਚੰਦ ਦੀ ਮਹਿਮਾ, ਗੁਰੂ ਨਾਨਕ ਸਾਹਿਬ ਤੈਨੂੰ ਭੁੱਲ ਜਾਂਦਾ ਹੈ। ਗੁਰੂ ਨਾਨਕ ਸਾਹਿਬ ਤੇ ਕੇਵਲ ਵਾੜ ਵਾਸਤੇ ਵਰਤਿਆ ਹੈ, ਅੰਦਰ ਤੇਰੇ ਖੋਟ ਹੀ ਭਰਿਆ ਹੈ।
ਚਲੋ ਮੈਂ ਇੱਕ ਗੱਲ ਹੋਰ ਤੁਹਾਡੇ ਨਾਲ ਕਰਦਾ ਚੱਲਾਂ। ਨਾਮ ਦੇ ਨਾਲ ਜੁੜਿਆ ਹੁੰਦਾ ਹੈ ਸੰਤ, ਪਰਮ ਸੰਤ, ਬ੍ਰਹਮ ਗਿਆਨੀ, ਫਲਾਣਾ ਫਲਾਣਾ, ਮੀਟਰ 1.5 ਮੀਟਰ ਲੰਮਾ ਉਹਨੇ ਆਪਣੇ ਨਾਂ ਦੇ ਨਾਲ ਲਕਬ ਜੋੜਿਆ ਹੁੰਦਾ ਹੈ, ਫਲਾਣਾ ਫਲਾਣਾ ਸੰਤ, ਇੱਦਾਂ ਇੱਦਾਂ। ਬਾਬਿਆਂ ਦੀਆਂ ਕਹਾਣੀਆਂ ਤੋਂ ਦੂਰ ਲਿਜਾਉਣ ਵਾਲੀ ਗਾਥਾ ਉਹਨਾਂ ਦੇ ਕੋਲ ਹੁੰਦੀ। ਸਿਧਾਂਤ ਦੇ ਉਲਟ ਕੰਮ ਹੁੰਦਾ ਹੈ, ਮਰਿਆਦਾ ਦੇ ਉਲਟ ਸਾਰੇ ਦਾ ਸਾਰਾ ਕੰਮ ਹੁੰਦਾ ਹੈ। ਤੇ ਫਿਰ ਇਹਨਾਂ ਨੂੰ ਕੀ ਕਹੋਗੇ? ਸਿਆਣੇ ਕਹੋਗੇ ਜਾਂ ਇਹਨਾਂ ਨੂੰ ਪਾਗਲ ਕਹੋਗੇ? ਲੋਕ ਬਾਹਰੋਂ ਵੇਖਦੇ ਨੇ, ਪ੍ਰਭਾਵਿਤ ਹੋ ਜਾਂਦੇ ਨੇ, ਪਰ ਗੁਰੂ ਬਾਹਰੋਂ ਨਹੀਂ ਵੇਂਹਦਾ, ਗੁਰੂ ਅੰਦਰੋਂ ਵੇਖਦਾ ਹੈ, ਅੰਦਰੋਂ ਸੋਚਦਾ ਹੈ। ਇਸ ਕਰਕੇ ਪਿਆਰਿਓ, ਆਪਣੇ ਲਿਬਾਸ ਨਾਲੋਂ ਆਪਣੇ ਅੰਦਰ ਨੂੰ ਮਹਾਨਤਾ ਜ਼ਿਆਦੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।